ਅਗਲੇ ਦਿਨਾਂ ਦਾ ਮੌਸਮ ਕਿਸ ਤਰੀਕੇ ਦਾ ਰਹਿਣ ਵਾਲਾ, ਕਿਉਂਕਿ ਨਵੰਬਰ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਹੋਇਆ ਤੇ ਸਿਆਲਾਂ ਦੀ ਸ਼ੁਰੂਆਤ ਹੋਈ।
ਔਰ ਅੱਜ ਦਾ ਮਿਨੀਮਮ ਟੈਂਪਰੇਚਰ ਸੋਲਾਂ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਤਿੰਨ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਔਰ ਕੱਲ੍ਹ ਪੰਜਾਬ ਦੇ ਕੁਝ ਨਰਦਰਨ ਔਰ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੇ ਛਿੱਟੇ ਜਾਂ ਹਲਕੀ ਬਾਰਿਸ਼ ਹੋ ਸਕਦੀ ਹੈ।
ਮੈਮ, ਇਸ ਵਾਰ ਅ, ਕੀ ਪ੍ਰੈਡਿਕਸ਼ਨਸ ਨੇ ਵੀ ਇਸ ਵਾਰ ਦਾ ਜਿਹੜਾ ਮੌਸਮ ਹੈ, ਜਿਹੜੀ ਸਰਦੀ ਆ, ਉਹ ਕਿਸ ਤਰੀਕੇ ਦੀ ਰਹਿਣ ਵਾਲੀ ਹੈ? ਕਿਉਂਕਿ ਜੇਕਰ ਅ, ਸ਼- ਦੇਖਿਆ ਜਾਵੇ ਤਾਂ ਸਿਆਲ ਜਿਹੜੇ ਨੇ ਪਹਿਲਾਂ ਸ਼ੁਰੂ ਹੋ ਗਏ ਹੋਏ ਨੇ।
ਅਸੀਂ ਆਉਣ ਵਾਲੇ ਦਿਨਾਂ ਦਾ ਮੌਸਮ ਦੇਖੀਏ ਤਾਂ ਕੋਈ ਸਿਗਨੀਫੀਕੈਂਟ ਚੇਂਜ ਟੈਂਪਰੇਚਰ ਦੇ ਵਿੱਚ ਐਕਸਪੈਕਟਡ ਨਹੀਂ ਹੈ, ਬਟ ਕਿਉਂਕਿ ਹੁਣ ਵਿੰਟਰ ਸੀਜ਼ਨ ਦੀ ਜਿਹੜੀ ਪ੍ਰੋਗਰੈਸ ਹੋ ਰਹੀ ਹੈ, ਸੋ ਗ੍ਰੈਜੂਅਲੀ ਜਿਹੜਾ ਟੈਂਪਰੇਚਰ ਦੇ ਵਿੱਚ ਡੇ ਬਾਈ ਡੇ ਥੋੜ੍ਹੀ ਡਿਕਰੀਜ਼ ਜ਼ਰੂਰ ਓਬਜ਼ਰਵ ਕੀਤੀ ਜਾਏਗੀ। ਔਰ ਕੱਲ੍ਹ ਨੂੰ ਇਹਦੇ ਨਾਲ ਨਾਲ ਜਿਹੜਾ ਅੰਮ੍ਰਿਤਸਰ, ਜਲੰਧਰ, ਕਪੂਰਥਲਾ, ਐਸ ਬੀ ਐਸ ਨਗਰ ਜਾਂ ਰੂਪਨਗਰ, ਇਹਨਾਂ ਦੇ ਵਿੱਚ ਵੀ ਕਿਤੇ ਕਿਤੇ ਹਲਕੇ ਛਿੱਟੇ ਹੋ ਸਕਦੇ ਨੇ, ਪਰ ਬਾਕੀ ਸਾਰੇ ਹਿੱਸਿਆਂ ਦੇ ਵਿੱਚ ਮੌਸਮ ਖੁਸ਼ਕ ਰਹਿਣ ਦਾ ਅਨੁਮਾਨ ਹੈ।
ਰਾਤਾਂ ਠੰਡੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ ਤੇ ਇਸ ਦੇ ਨਾਲ ਪਤਾ ਲੱਗਦਾ ਵੀ ਸਿਆਲਾਂ ਦੇ ਦਿਨ ਜਿਹੜੇ ਆ ਆਉਣ ਲੱਗੇ ਨੇ। ਇਸ ਦੇ ਨਾਲ ਕਿਤੇ ਨਾ ਕਿਤੇ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਸੀਗੀ ਵੀ ਅ, ਮੌਸਮ ਦੇ ਵਿੱਚ ਬਦਲਾਵ ਹੋਏਗਾ, ਕਿਤੇ ਨਾ ਕਿਤੇ ਅ, ਬਾਰਿਸ਼ ਜਿਹੜੀ ਬੱਦਲਬਾਹੀ ਦੇਖਣ ਨੂੰ ਮਿਲ ਸਕਦੀ ਹੈ, ਕਿਤੇ ਬਰਸ ਜਿਹੜੇ ਹਲਕੇ ਛਿੱਟੇ ਬਰਸਾਤ ਦੇ ਉਹ ਵੀ ਦੇਖਣ ਨੂੰ ਮਿਲ ਸਕਦੇ ਨੇ। ਤੇ ਅੱਜ ਇਸੇ ਦੇ ਚੱਲਦੇ ਹੋਏ ਪੀ ਏ ਯੂ ਪਹੁੰਚੇ ਹਾਂ ਡਾਕਟਰ ਪਵਨੀਤ ਕੌਰ ਕਿੰਗਰਾ ਮੈਮ ਦੇ ਕੋਲ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਜਿਸ ਤਰੀਕੇ ਨਾਲ ਹੁਣ ਮੌਸਮ ਬਦਲਦਾ ਪਿਆ ਤਾਂ ਕੀ ਜਿਹੜੇ ਹੈ ਉਹ ਅਗਲੇ ਦਿਨਾਂ ਦਾ ਮੌਸਮ ਕਿਸ ਤਰੀਕੇ ਦਾ ਰਹਿਣ ਵਾਲਾ, ਕਿਉਂਕਿ ਨਵੰਬਰ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਹੋਇਆ ਤੇ ਸਿਆਲਾਂ ਦੀ ਸ਼ੁਰੂਆਤ ਹੋਈ ਹੈ?
ਜੀ, ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ day time temperature near normal ਚੱਲ ਰਿਹਾ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਤੀਹ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਸੋਲਾਂ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਤਿੰਨ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਔਰ ਕੱਲ੍ਹ ਪੰਜਾਬ ਦੇ ਕੁਝ ਨਰਦਰਨ ਔਰ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੇ ਛਿੱਟੇ ਜਾਂ ਹਲਕੀ ਬਾਰਿਸ਼ ਹੋ ਸਕਦੀ ਹੈ, ਪਰ ਹੈਵੀ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ। ਔਰ ਬਾਕੀ ਸਾਰੇ ਹਿੱਸਿਆਂ ਦੇ ਵਿੱਚ ਮੌਸਮ ਸਾਫ਼ ਔਰ ਖੁਸ਼ਕ ਰਹਿਣ ਦਾ ਅਨੁਮਾਨ ਹੈ।
ਮੈਮ, ਇਸ ਵਾਰ ਅ, ਕੀ ਪ੍ਰੈਡਿਕਸ਼ਨਸ ਨੇ ਵੀ ਇਸ ਵਾਰ ਦਾ ਜਿਹੜਾ ਮੌਸਮ ਹੈ, ਜਿਹੜੀ ਸਰਦੀ ਆ, ਉਹ ਕਿਸ ਤਰੀਕੇ ਦੀ ਰਹਿਣ ਵਾਲੀ ਹੈ? ਕਿਉਂਕਿ ਜੇਕਰ ਅ, ਸ਼- ਦੇਖਿਆ ਜਾਵੇ ਤਾਂ ਸਿਆਲ ਜਿਹੜੇ ਨੇ ਪਹਿਲਾਂ ਸ਼ੁਰੂ ਹੋ ਗਏ ਹੋਏ ਨੇ, ਅਕਤੂਬਰ ਦੇ ਵਿੱਚ ਆਪਾਂ ਨੂੰ ਠੰਡਕ ਜਿਹੜੀ ਦੇਖਣ ਨੂੰ ਮਿਲ ਗਈ ਹੈ।
ਜੀ, ਸਾਡੇ ਕੋਲ ਲੌਂਗ ਟਰਮ ਪ੍ਰੈਡਿਕਸ਼ਨ ਤਾਂ ਨਹੀਂ ਹੁੰਦੀ, ਪਰ ਜੇ ਅਸੀਂ ਆਉਣ ਵਾਲੇ ਦਿਨਾਂ ਦਾ ਮੌਸਮ ਦੇਖੀਏ ਤਾਂ ਕੋਈ ਸਿਗਨੀਫੀਕੈਂਟ ਚੇਂਜ ਟੈਂਪਰੇਚਰ ਦੇ ਵਿੱਚ ਐਕਸਪੈਕਟਡ ਨਹੀਂ ਹੈ, ਬਟ ਕਿਉਂਕਿ ਹੁਣ ਵਿੰਟਰ ਸੀਜ਼ਨ ਦੀ ਜਿਹੜੀ ਪ੍ਰੋਗਰੈਸ ਹੋ ਰਹੀ ਹੈ, ਸੋ ਗ੍ਰੈਜੂਅਲੀ ਜਿਹੜਾ ਟੈਂਪਰੇਚਰ ਦੇ ਵਿੱਚ ਡੇ ਬਾਈ ਡੇ ਥੋੜ੍ਹੀ ਡਿਕਰੀਜ਼ ਜ਼ਰੂਰ ਓਬਜ਼ਰਵ ਕੀਤੀ ਜਾਏਗੀ।
ਹੂੰ ਮੈਮ, ਜਿੱਥੇ ਇੱਕ ਪ੍ਰੈਡਿਕਸ਼ਨ ਸਾਹਮਣੇ ਆ ਰਹੀ ਸੀਗੀ ਵੀ ਜਿਹੜਾ ਮੌਸਮ ਦੇ ਵਿੱਚ ਬਦਲਾਵ ਹੋਏਗਾ, ਜੇ ਜਿਹੜੇ ਨਾਰਥਰਨ ਸਾਈਡ ਹੈ ਉਹਦੇ ਵਿੱਚ ਬਦਲਾਵ ਦੇਖਣ ਨੂੰ ਮਿਲੇਗਾ, ਜੰਮੂ ਕਸ਼ਮੀਰ ਵਾਲੀ ਸਾਈਡ 'ਤੇ ਜ਼ਿਆਦਾ ਪ੍ਰਭਾਵ ਰਹੇਗਾ ਅਤੇ ਉਸ ਦਾ ਪ੍ਰਭਾਵ ਜਿਹੜਾ ਉਹ ਪੰਜ ਛੇ ਨਵੰਬਰ ਨੂੰ ਪੰਜਾਬ 'ਚ ਵੀ ਦੇਖਣ ਨੂੰ ਮਿਲ ਸਕਦਾ, ਤਾਂ ਕੀ ਉਹ ਲੁਧਿਆਣੇ 'ਚ ਵੀ ਇਫੈਕਟ ਪਏਗਾ ਉਸ ਚੀਜ਼ ਦਾ?
ਜੀ, ਲੁਧਿਆਣੇ ਦੇ ਵਿੱਚ ਤਾਂ ਜਿਹੜੀਆਂ ਕੰਡੀਸ਼ਨਸ ਕਲੀਅਰ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ। ਹੋਰ ਵੀ ਜਿਹੜੇ ਕਾਫੀ ਡਿਸਟ੍ਰਿਕਟਸ ਦੇ ਵਿੱਚ ਕਲੀਅਰ ਨੇ, ਸਿਰਫ ਕੁਝ ਨਰਦਰਨ ਔਰ ਨਾਰਥ ਈਸਟਰਨ ਡਿਸਟ੍ਰਿਕਟਸ, ਜਿਵੇਂ ਅੱਜ ਪਠਾਨਕੋਟ, ਗੁਰਦਾਸਪੁਰ ਔਰ ਹੁਸ਼ਿਆਰਪੁਰ, ਔਰ ਕੱਲ੍ਹ ਨੂੰ ਇਹਦੇ ਨਾਲ ਨਾਲ ਜਿਹੜਾ ਅੰਮ੍ਰਿਤਸਰ, ਜਲੰਧਰ, ਕਪੂਰਥਲਾ, ਐਸ ਬੀ ਐਸ ਨਗਰ ਜਾਂ ਰੂਪਨਗਰ, ਇਹਨਾਂ ਦੇ ਵਿੱਚ ਵੀ ਕਿਤੇ ਕਿਤੇ ਹਲਕੇ ਛਿੱਟੇ ਹੋ ਸਕਦੇ ਨੇ, ਪਰ ਬਾਕੀ ਸਾਰੇ ਹਿੱਸਿਆਂ ਦੇ ਵਿੱਚ ਮੌਸਮ ਖੁਸ਼ਕ ਰਹਿਣ ਦਾ ਅਨੁਮਾਨ ਹੈ।